ਪੈਲਸ ਦੇ ਵਿੱਚ ਪਹਿਲਾਂ ਪੀਤੀ ਰੱਜ ਕੇ ਸ਼ਰਾਬ, ਫਿਰ ਥੱਪੜਾਂ ਦੇ ਨਾਲ ਕੁੱਟਿਆ ਬਜ਼ੁਰਗ ਵਿਅਕਤੀ ਨੂੰ। ਦੋਸਤੋ, ਅਕਸਰ ਹੀ ਲੋਕ ਸ਼ਰਾਬ ਪੀ ਕੇ ਆਪਣੇ ਆਪ ਨੂੰ ਰਾਜੇ ਸਮਝਣ ਲੱਗ ਜਾਂਦੇ ਨੇ, ਜਿਸ ਦੀ ਕਿ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇੱਕ ਬੰਦਾ ਸ਼ਰਾਬ ਪੀ ਕੇ ਬਜ਼ੁਰਗ ਵਿਅਕਤੀ ਨੂੰ ਮਾਰ ਰਿਹਾ ਹੈ। ਉਸ ਦੇ ਸਿਰ ਤੇ ਬੰਨਿਆ ਪਰਨਾ ਵੀ ਲਾਹ ਦਿੰਦਾ ਹੈ।
ਇਹਨੇ ਤੈਨੂੰ ਕਿਹਾ ਆ? ਉਹਨੇ। ਤੇ ਤੂੰ ਕੁੱਟੀ ਤੇ ਜਾਣ ਡਿਆ ਗਰੀਬ ਨੂੰ।
ਟੇਬਲ ਤੇ ਬੈਠੇ ਵਿਅਕਤੀ ਉਸ ਨੂੰ ਕਹਿ ਰਹੇ ਨੇ, ਉਸ ਗਰੀਬ ਨੂੰ ਕਿਉਂ ਮਾਰ ਰਿਹਾ ਹੈ, ਉਹਨੇ ਤੈਨੂੰ ਕੀ ਕਿਹਾ ਹੈ? ਇਸ ਵਿਅਕਤੀ ਨੇ ਇੰਨੀ ਸ਼ਰਾਬ ਪੀਤੀ ਹੋਈ ਹੈ ਕਿ ਉਸ ਤੋਂ ਆਪਣੇ ਪੈਰਾਂ ਤੇ ਵੀ ਖੜਿਆ ਨਹੀਂ ਜਾ ਰਿਹਾ ਹੈ। ਕੀ ਕਿਸੇ ਗਰੀਬ ਨੂੰ, ਉਹ ਵੀ ਆਪਣੇ ਪਿਓ ਦੇ ਉਮਰ ਦੇ ਵਿਅਕਤੀ ਨੂੰ ਕੁੱਟਣਾ ਸਹੀ ਹੈ? ਬੰਦਾ ਚਾਹੇ ਗਰੀਬ ਹੋਵੇ, ਚਾਹੇ ਅਮੀਰ ਹੋਵੇ, ਇੱਜ਼ਤ ਤਾਂ ਸਭ ਦੀ ਬਰਾਬਰ ਹੁੰਦੀ ਹੈ। ਵਿਆਹ ਦੇ ਵਿੱਚ ਅਕਸਰ ਹੀ ਸ਼ਰਾਬ ਦੇ ਕਾਰਨ ਕਈ ਕਾਰਜ ਖਰਾਬ ਹੁੰਦੇ ਨੇ। ਤਾਂ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਹੋਰ ਵੀਡੀਓ ਦੇਖਣ ਦੇ ਲਈ।